ਫਰੀਦਕੋਟ ਪੁਲਿਸ ਨੇ ਇੱਕ ਹੋਰ ਡਰੱਗ ਨੈਟਵਰਕ ਦਾ ਕੀਤਾ ਪਰਦਾਫਾਸ਼। ਅੱਧਾ ਕਿਲੋ ਦੇ ਕਰੀਬ ਆਈਸ ਡਰੱਗ ਸਮੇਤ ਇੱਕ ਨਸ਼ਾ ਤਸਕਰ ਕਾਬੂ। ਦੋਸ਼ੀ ਖਿਲਾਫ ਪਹਿਲਾਂ ਵੀ ਸੰਗੀਨ ਧਾਰਾਵਾਂ ਤਹਿਤ ਨੌਂ ਮੁਕੱਦਮੇ ਦਰਜ ਹਨ। ਦੋਸ਼ੀ ਦੇ ਨੈਟਵਰਕ, ਸਾਥੀਆਂ ਅਤੇ ਸਪਲਾਈ ਲਿੰਕ ਦੀ ਪੂਰੀ ਜਾਂਚ ਪੜਤਾਲ ਕੀਤੀ ਜਾ ਰਹੀ ਆ, ਜੋ ਕਿ ਨਸ਼ੇ ਦੇ ਇਸ ਗਰੋਹ ਨੂੰ ਪੂਰੀ ਤਰ੍ਹਾਂ ਬੇਨਕਾਬ ਕੀਤਾ ਜਾ ਸਕੇ। ਡਾਕਟਰ ਪ੍ਰਿਗਿਆ ਜੈਨ, ਐਸਐਸਪੀ ਫਰੀਦਕੋਟ ਦੀ ਨਿਰਦੇਸ਼ਾਂ ਅਨੁਸਾਰ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਨਸ਼ਾ ਤਸਕਰੀ ਵਿਰੁੱਧ ਵੱਡੀ ਸਫਲਤਾ ਹਾਸਲ ਕੀਤੀ ਗਈ। ਤੁਸੀਂ ਵੀ ਦੇਖੋ ਪੂਰੀ ਰਿਪੋਰਟ ਪੰਜਾਬੀ ਵਿਰਸਾ ਨਿਊਜ਼ ਦੇ ਨਾਲ। ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ ਤਾਂ ਕਿ ਤੁਹਾਡੇ ਤੱਕ ਆਉਣ ਵਾਲੀ ਅਪਡੇਟ ਪਹੁੰਚ ਸਕੇ। ਭਰੋਸੇਯੋਗ ਖਬਰਾਂ ਲਈ ਦੇਖਦੇ ਰਹੋ ਤੁਹਾਡਾ ਆਪਣਾ ਟੀਵੀ ਚੈਨਲ ਪੰਜਾਬੀ ਵਿਰਸਾ ਨਿਊਜ਼।
ਤੇ ਪੰਜਾਬ ਸਰਕਾਰ ਦੀ ਜਿਹੜੀ ਨਸ਼ਿਆਂ ਵਿਰੁੱਧ ਯੁੱਧ ਵਾਲੀ ਜਿਹੜੀ ਮੁਹਿੰਮ ਚੱਲ ਰਹੀ ਆ, ਉਹਦੇ ਵਿੱਚ ਫਰੀਦਕੋਟ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਆ। ਕੱਲ੍ਹ ਜਦੋਂ ਸੀਆਈਏ ਦੀ ਟੀਮ ਸਿਟੀ ਫਰੀਦਕੋਟ ਦੇ ਏਰੀਏ ਦੇ ਵਿੱਚ ਗਸ਼ਤ ਕਰ ਰਹੀ ਸੀਗੀ ਤੇ ਇੱਕ ਨਾਮਲੂਮ ਵਿਅਕਤੀ ਜਿਹਤੇ ਥੋੜ੍ਹਾ ਸ਼ੱਕ ਹੋਇਆ ਤੇ ਉਹਨੂੰ ਜਦੋਂ ਰੋਕਣ ਲੱਗੇ ਤਾਂ ਉਹ ਉੱਥੋਂ ਦੌੜਨ ਦੀ ਕੋਸ਼ਿਸ਼ ਕੀਤੀ। ਉਹਨੂੰ ਕਾਬੂ ਕਰਕੇ ਜਦੋਂ ਉਹਦਾ ਨਾਮ ਪੁੱਛਿਆ ਤੇ ਉਹਨੇ ਆਪਣਾ ਨਾਮ ਅਰਚਿਤ ਚਪਰਾਣਾ, ਵਾਸੀ ਯੂਪੀ ਦੱਸਿਆ, ਜਿਹਦੀ ਜਿਹੜੀ ਹੈਗੀ ਆ ਫਿਜ਼ੀਕਲ ਤਲਾਸ਼ੀ ਲੈਣ ਲਈ ਡੀਐਸਪੀ ਫਰੀਦਕੋਟ ਸਰਦਾਰ ਤਰਲੋਚਨ ਸਿੰਘ ਨੂੰ ਬੁਲਾਇਆ ਗਿਆ, ਜਿਨ੍ਹਾਂ ਨੇ ਆ ਕੇ ਉਹਦੀ ਜਿਹੜੀ ਹੈਗੀ ਕਾਨੂੰਨ ਮੁਤਾਬਕ ਜਿਹੜੀ ਹੈਗੀ ਆ ਤਲਾਸ਼ੀ ਕੀਤੀ। ਤਲਾਸ਼ੀ ਦੌਰਾਨ ਜਿਹੜੀ ਹੈਗੀ ਉਹਦੇ ਕਬਜ਼ੇ ਵਿੱਚੋਂ ਡੇਢ ਅਹ ਅੱਧਾ ਕਿਲੋ ਆਈਸ, ਪੰਜ ਸੌ ਤੀਹ ਗ੍ਰਾਮ ਆਈਸ ਡਰੱਗ ਜਿਹੜੀ ਉਹ ਰਿਕਵਰ ਹੋਈ। ਉਸ ਤੋਂ ਬਾਅਦ ਜਿਹੜੀ ਕਾਨੂੰਨ ਮੁਤਾਬਕ ਕਾਰਵਾਈ ਕਰਕੇ ਪਰਚਾ ਦਰਜ ਕਰਕੇ ਜਿਹੜੀ ਇਹਦੇ ਤੋਂ ਪੁੱਛਗਿੱਛ ਕੀਤੀ ਗਈ ਆ, ਉਹਦੇ ਵਿੱਚ ਵੀ ਇਹ ਗੱਲ ਸਾਹਮਣੇ ਆਈ ਹੈ ਵੀ ਇਹ ਯੂਪੀ ਦੇ ਵਿੱਚ ਇਹਦੇ ਇਹਦੇ ਖਿਲਾਫ ਨੌ ਮੁਕੱਦਮੇ ਦਰ ਦਰਜ ਆ, ਜ਼ਿਆਦਾਤਰ ਚੋਰੀਆਂ ਦੇ, ਆਰਮਜ਼ ਐਕਟ ਤੇ। ਔਰ ਹੁਣ ਜਿਹੜਾ ਇਹਨੂੰ ਅੱਜ ਅਸੀਂ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਲਿਆ ਵਾ। ਰਿਮਾਂਡ ਤੋਂ ਬਾਅਦ ਹੁਣ ਜਿਹੜੀ ਅੱਗੇ ਜੋ ਵੀ ਪੁੱਛਗਿੱਛ ਦੇ ਵਿੱਚ ਜਿਵੇਂ ਇਹਦੇ ਫਾਰਵਰਡ ਬੈਕਵਰਡ ਲਿੰਕ ਆਉਣਗੇ, ਉਹ ਫਿਰ ਤੁਹਾਨੂੰ ਅਸੀਂ ਜਾਣਕਾਰੀ ਦੇ ਦਾਂਗੇ।
ਸਰ, ਇਹ ਫਰੀਦਕੋਟ ਦੀ ਡਿਲੀਵਰੀ?
ਇਹ ਇਹ ਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ। ਥੋੜ੍ਹੀ ਇੰਨਾ ਤਾਂ ਜ਼ਰੂਰ ਸਾਹਮਣੇ ਆਈ ਹੈ ਗੱਲ ਵੀ ਇੱਕ ਕੋਈ ਅ, ਮਲੇਸ਼ੀਆ ਤੋਂ ਰਾਹੁਲ ਨਾਮ ਦਾ ਲੜਕਾ ਸੀਗਾ, ਜਿਹਦੇ ਨਾਲ ਤੋਂ ਦੋ ਸਾਲ ਪਹਿਲਾਂ ਵੀ ਇਹ ਲਿੰਕ 'ਚ ਰਿਹਾ ਸੀਗਾ। ਹੁਣ ਇਹਨੂੰ ਅਸੀਂ ਰਿਮਾਂਡ ਤੇ ਲਿਆ ਹੈਗਾ। ਅਸੀਂ ਫਿਰ ਇਹ ਸਾਰਾ ਕਰਾਂਗੇ ਵੀ ਫਾਰਵਰਡ ਕਿਹਨੂੰ ਦੇਣ ਜਾ ਰਿਹਾ ਸੀ ਤੇ ਕਿਹਤੋਂ ਲੈ ਕੇ ਆ ਰਿਹਾ ਸੀਗਾ ਜੀ।
ਕਿੰਨੇ ਕੁ ਮੁੱਲ ਦੀ ਹੈ?
ਇਹ ਤਾਂ ਜੀ ਦੇਖੋ, ਫਰੀਦਕੋਟ ਦੀ ਹਿਸਟਰੀ ਦੇ ਵਿੱਚ ਇੰਨੀ ਵੱਡੀ ਰਿਕਵਰੀ ਜਿਹੜੀ ਆਈਸ ਡਰੱਗ ਦੀ ਹੈ, ਪਹਿਲਾਂ ਕਦੀ ਨਹੀਂ ਹੋਈ। ਬਹੁਤ ਵੱਡੀ ਰਿਕਵਰੀ ਹੈ। ਕਰੀਬ ਕਰੀਬ ਇਹ ਤਾਂ ਕਰੋੜਾਂ, ਡੇਢ ਕਰੋੜ ਤੋਂ ਉੱਤੇ ਇਹਦੀ ਜਿਹੜੀ ਹੈਗੀ ਇੰਟਰਨੈਸ਼ਨਲ ਮਾਰਕੀਟ 'ਚ ਕੀਮਤ ਹੈ।